ਹਾਂ, ਸੋਨੀ ਛੰਨਾ ਵਾਲੇ ਦਾ ਬਹੁਤ ਬਹੁਤ ਧੰਨਵਾਦ ਭਰਾ, ਸਾਡਾ ਮਾਝੇ ਤੋਂ ਅਪਡੇਟ ਕਰਦਾ ਤੇ ਬਹੁਤ ਵੱਡੀਆਂ ਮੁਬਾਰਕਾਂ। ਧੰਨ ਧੰਨ ਬਾਬਾ ਰੋਡੇ ਸ਼ਾਹੀ ਦਾ ਮੇਲਾ ਪਿੰਡ ਚੁੰਘ ਵਿੱਚ ਮਨਾਇਆ ਗਿਆ। ਪ੍ਰਧਾਨ ਸਾਡੇ ਚਮਕੌਰ ਸਿੰਘ ਜੀ ਦੇਖ ਰਹੇ ਹੇਠ, ਉਹਨਾਂ ਦੇ ਸਾਥੀ ਬਲਾ ਸਾਡੇ ਵੀਰਾਂ ਦਾ ਧੰਨਵਾਦ ਹਰਪਾਲ ਸਿੰਘ ਜੀ ਤੇ ਚੁੰਘ ਪਿੰਡ ਵਾਲੇ, ਤੇ ਨਾਲ ਧੰਨਵਾਦ ਕਰਾਂਗੇ ਸਾਰੇ ਮੈਂਬਰਾਂ ਦਾ ਤੇ ਸਤਿਕਾਰ ਕਰਾਂਗੇ ਸਾਡੇ ਸਤਨਾਮ ਕੈਨੇਡਾ ਬਾਈ ਦਾ ਤੇ ਉਹਨਾਂ ਨਾਲ ਸਾਰੇ ਵੀਰ ਜੀ ਜਿੰਨੇ ਮੈਂਬਰ ਆ ਸਾਰਿਆਂ ਦਾ ਧੰਨਵਾਦ। ਰਾਣਾ ਸਿੰਘਪੁਰ ਹਰਦਿਆਲ ਸੁੱਗਾ ਜੀ ਤੇ ਚਮਕੌਰ ਸਾਡਾ ਬਾਈ ਪੰਛੀ ਪਿਆਰ ਨਾਲ ਕਹਿੰਦੇ ਆ। ਜੈ ਪੀਰਾਂ ਦੀ, ਜੈ ਮਾਤਾ ਦੀ। ਤੇ ਨਾਲ ਗੋਰਾ ਬੌਸਰ ਦਾ ਵੀ ਸਤਿਕਾਰ ਕਰਾਂਗੇ, ਨਾਲ ਗੁਰਮੀਤ ਬਾਈ, ਰਾਣਾ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਹਾਂ, ਨਾਲ ਪ੍ਰਭਜੀਤ ਸਿੰਘ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆ ਚੜ੍ਹਦੀ ਨੈਟ ਤੇ ਹੁਣੇ ਆਏ।
ਹੋਰ ਕੀ ਆ ਭਲਵਾਨ ਜੀ, ਠੀਕ ਠਾਕ ਜੋ?
ਛੰਨਾ ਵਾਲਿਆ ਕਿੱਦਾਂ ਹੈ?
ਹੋਰ ਮਹਾਰਾਜ ਠੀਕ ਠਾਕ ਮੱਖਣ ਭਾਜੀ?
ਚੜ੍ਹਦੀਆਂ ਕਲਾ ਮੇਰਾ ਮੇਰਾ।
ਹੋਰ ਕਦੋਂ ਜਾ ਰਹੇ ਬਾਹਰ ਫਿਰ ਹੁਣ?
ਬਾਹਰ ਬਾਬਾ ਹੁਣੇ ਲੈ ਜਾ, ਹੁਣੇ ਛੱਡ ਕੇ ਚੱਲ ਗਈ ਚੁੰਗਾ।
ਠੀਕ ਠੀਕ ਹੈ, ਚਲੋ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਹੋਰ ਅੱਜ ਫਿਰ ਆਇਆ ਤੇ ਚੁੰਘ ਪਿੰਡ।
ਹਾਂ,
ਹੋਰ ਕਾਕੇ ਵੀਰੇ?
ਮੇਲਾ ਹੋ ਅੱਜ ਮੇਲਾ ਹੈ ਇੱਥੇ। ਉਤੋਂ ਇੱਕ ਪੀਰ ਦੀ ਜਗ੍ਹਾ ਵਾਲਾ ਮੇਲਾ ਗਾਂਹ ਨਹੀਂ ਹੁੰਦਾ?
ਕਿਹੜਾ ਆਪਣੇ ਆ?
ਨਹੀਂ, ਜਿਹੜਾ ਪੀਰ ਦੀ ਜਗ੍ਹਾ ਤੇ ਮੇਲਾ ਗਾਂਹ ਜੇ ਹੁੰਦਾ ਇੱਕ।
ਮੇਰੇ ਹਿਸਾਬ 'ਚ ਉਹੀ ਮੇਲਾ ਅੱਗੇ ਜਿਹੜਾ ਹੁੰਦਾ, ਜਿਹੜਾ ਉਹ ਬਾਗ 'ਚ ਹੁੰਦਾ ਨਾ।
ਮੈਂ ਨਾ ਦੂਜਾ ਹੈਂ।
ਹਾਂ, ਪਿੰਡ ਨਾਕੇ।
ਕਿ ਬਣੀ ਹਕੂਮਤ ਦੀ ਜਾਂ ਕਹਿ ਲੋ ਧਰਮ ਤੋਂ ਵਾਰੇ ਗਏ ਉਹਦੇ ਝੂਠੇ ਪੁਲਿਸ ਮੁਕਾਬਲਿਆਂ 'ਚ।
ਟੀਮ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਵੇ, ਸਿਰੇ ਦੀ ਟੱਕਰ ਹੋਣੀ ਹੈ। ਗੁਰਦੇਵ ਕਾਲੂ ਕਹਿੰਦਾ ਵੀ ਅਗਲੇ ਸਾਲ ਬਾਬਾ ਜੀਵਨ ਸਿੰਘ ਦੀ ਕਮੇਟੀ ਦੇ ਨਾਲ ਕਹਿੰਦਾ ਧਾਕੜ ਪ੍ਰਮੋਟਰ ਖੜ ਗਿਆ ਮਿੰਟੂ ਨੰਬਰਦਾਰ ਬਹਿੜਵਾਲ ਦੀ ਧਰਤੀ ਤੇ। ਮਿੰਟੂ ਵੀ ਕਹਿੰਦਾ ਵੀ ਜੋ ਕਹਿੰਦਾ ਕਾਲੂ ਹੋਣਾ ਭਰਾ ਨੇ, ਆਪਾਂ ਕਹਿੰਦੇ ਕੱਪ ਕਰਾ ਦਾਂਗੇ, ਸਿਰੇ ਦੀ ਟੱਕਰ ਅਗਲੇ ਸਾਲ ਹੋਵੇਗੀ। ਪਰ ਆਹ ਜਿਹੜਾ ਮੇਲਾ, ਇਹ ਮੇਲੇ ਤੇ ਚਿੱਪ ਕੱਢਦੇ ਭਰਾਵਾਂ ਨੇ, ਦੋ ਟੱਪਰ ਟੀਮਾਂ ਸੱਦੀਆਂ। ਇਹ ਪਲੇਅਰਾਂ ਵੱਲ ਧਿਆਨ ਮਾਰੀਏ ਤੇ ਮੈਨੂੰ ਲੱਗਦਾ ਵੀ ਡੇਢ ਲੱਖ ਤੇ ਲੱਖ ਪ੍ਰਾਈਜ਼ ਵਾਲਾ ਮੈਚ ਹੋਣਾ ਹੈ, ਜੇਕਰ ਪਲੇਅਰਾਂ ਵੱਲ ਧਿਆਨ ਮਾਰਦੇ ਆ। ਆਓ
ਸੰਧੂ ਵਰਗੇ, ਮੈਂ ਦੇਖਦਾ ਕਿ ਚੋਟੀ ਚੋਟੀ ਦੇ ਮੱਲ ਅਮਰੀਕ ਝਾਂਗੇ ਵਰਗੇ, ਨਰਿੰਦਰ ਦਾ ਕਹਿੰਦੇ ਫੁੱਲੇ ਕੇ ਪਿੰਡ ਹੈ ਤੇ ਨਾਲ ਕਹਿੰਦੇ ਗੋਪੀ ਵਰਗੇ। ਬਣਿਆ ਹੋਇਆ ਹੈ ਕਿ ਹੁੰਦੀ ਰੱਬ ਵਰਗੀ ਪੰਚਾਇਤ ਕਦੇ ਮੋੜੀਏ ਨਾ ਤੇ ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ। ਪਰ ਇੱਕ ਪਾਸੇ ਇਹ ਮੁੰਡਾ ਕਹਿੰਦੇ ਸੰਧੂ ਵਾਲਾ, ਇਹ ਪ੍ਰਭ ਸੰਧੂ, ਇਹ ਸੁੱਖ ਸਿੰਘ ਪਿੰਡ ਵਾਲਾ, ਤੇ ਦੂਸਰੇ ਪਾਸੇ ਮੰਨਾ ਟੱਟੂ ਉਹ ਨਵੇਂ ਪਿੰਡ ਵਾਲਾ। ਉਹ ਟੱਕਰ ਸਿਰੇ ਦੀ ਆਹ ਲੱਗਦਾ ਯਾਰ ਹੁੰਦੀ ਹੋਈ ਬੱਲੇ ਬੱਲੇ ਵੀਰ ਦਾ ਸਮਾਂ ਨੰਬਰ।
ਆਓ ਖੇਡ ਮੈਦਾਨ ਦੇ ਵਿੱਚ ਹੈ, ਚਾਰ ਤਿਆਰ ਨੇ, ਨਾਲ ਕਹਿੰਦੇ ਰੂੜੀ ਵਾਲਾ ਪਿੰਡ ਜੀਵਨ ਦਾ ਅੰਮ੍ਰਿਤਸਰ।
ਦੁਨੀਆ ਦੇ ਮਹਾਨ ਖੜੇ ਆ ਤੱਕਦੇ ਖੇਡ ਮੈਦਾਨ ਦੇ ਵਿੱਚ ਕੌਣ ਡੱਕ ਲੈਣ ਦੀ ਗੱਲ ਕਰਦਾ। ਪੱਤੜਾ ਵਾਲਾ ਵਾਹਿਗੁਰੂ ਚਾਰ ਭਰਾਵਾਂ ਦੀ ਘੁੰਮੀ ਚਾਂਦ ਵਿੱਚ ਦੋ ਨੰਬਰ ਤੋਂ ਟੁੱਟ ਕੇ ਆਹ ਟਰਾਈ ਕਹਿੰਦੇ ਰੂੜੀ ਦੇ।
ਪਿੰਡ ਵਾਲਾ ਆ ਗਿਆ ਸੋਹਣਾ ਸਾਹਿਬ।
ਆਏ ਨਵੇਂ ਪਿੰਡੀਏ ਕਹਿੰਦੇ ਰਵੀ ਦਾ ਪੇਂਡੂ ਹੈ, ਇਹ ਮੰਨੇ ਦਾ ਪੇਂਡੂ ਹੈ। ਇਸ ਵੇਲੇ ਖੇਡ ਮੈਦਾਨ 'ਚ ਗੱਭਰੂ ਜਿਹੜਾ ਹੁਣ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਸਾਹਮਣੇ ਚਾਰ ਖੜੇ ਨੇ, ਇਹ ਚਾਰ ਖੜੇ ਜਾਫੀ ਧਾਵੀ ਆ ਗਿਆ ਭੱਜ ਕੇ। ਕੌਣ ਖਿੱਚੂ ਕਿੱਟੇ, ਕੌਣ ਲੱਗੂ ਭੱਜ ਕੇ, ਕਿਹਦੇ ਮੋਟੇ ਪਾਟੇ ਔਰ ਕਿਹਦੇ ਡੋਲੇ ਬੰਦੇ ਨੇ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਨੇ। ਕੰਡਾ ਬੀੜੀ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ। ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ।
ਠੇਕੇਦਾਰ ਸਾਹਿਬ ਆਨੰਦ ਮਾਣ ਰਹੇ ਹੈ, ਪਰ ਮਾਂ ਖੇਡ ਕਬੱਡੀ ਦਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਤੁਸੀਂ ਸਾਰੇ ਸਤਿਕਾਰਯੋਗ ਹੋ, ਤੁਹਾਡੇ ਸਾਰਿਆਂ ਦੇ ਨਾਮ ਪੀਰ ਬਾਬਾ ਰੋਡੇ ਸ਼ਾਹ ਜੀ ਆ ਵੀ ਆਉਂਦੇ ਆ। ਆਹ ਚੋਟੀ ਦੀ ਟੱਕਰ ਅੱਜ ਚੂੰਗ ਪਿੰਡ ਵਿੱਚ ਖੇਡੀ ਜਾ ਰਹੀ ਹੈ। ਇੱਕ ਪਾਸੇ ਲਓ ਸਾਹਮਣੇ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ।
ਤਿੰਨ ਕਬੱਡੀਆਂ ਕਹਿੰਦੇ ਦੋ ਹਜ਼ਾਰ ਦੀਆਂ, ਭੰਗਾਲੇ ਵਾਲਿਆ ਦੋ ਹਜ਼ਾਰ ਤੁਰਿਆ ਫਿਰਦਾ। ਜਾਂ ਚੋਲੇ ਵਾਲੇ ਨੂੰ ਕਹਦੇ, ਜਾਂ ਫੋਦੀਪੁਰੀਏ ਨੂੰ ਕਹਦੇ, ਜਾਂ ਸੁਰ ਸਿੰਘੀਏ ਨੂੰ ਕਹਿ, ਇਹ ਆ ਦੋ ਹਜ਼ਾਰ ਤੁਰਦਾ ਫਿਰਦਾ, ਆ ਦੋ ਹਜ਼ਾਰ ਤੁਰਿਆ ਫਿਰਦਾ, ਦੋ ਹਜ਼ਾਰ ਆ ਪਿਆ।
ਸੁੱਗਾ ਸਾਹਿਬ, ਚਮਕੌਰ ਵੀਰ ਨੇ ਜਾਣਕਾਰੀ ਵਿੱਚ ਵਾਧਾ ਕੀਤਾ ਹੈ ਕਿ ਅਗਲੇ ਸਾਲ ਜਿਹੜਾ ਸੱਭਿਆਚਾਰ ਮੇਲਾ ਹੋਵੇਗਾ ਉਹ ਤੇ ਸ਼ਿੰਦੇ ਵਾਲੇ ਬਾਗੀ ਨੇ ਆਉਣਾ ਹੈ, ਬਾਗੀ ਦਾ ਅਖਾੜਾ ਲੱਗੇਗਾ। ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਗੁਰਦੇਵ ਆਓ ਸਾਹਮਣੇ ਸੁਰ ਸਿੰਘ ਪਿੰਡ ਵਾਲਾ ਮੁੰਡਾ ਕਬੱਡੀ ਪਾ ਰਿਹਾ ਤੇ ਕਾਰ ਚ ਮਸਤ ਕਰੀ ਆ। ਆਹ ਟੱਕਰ, ਆਹ ਟੱਕਰ ਦੇਖਣ ਯੋਗ ਲੱਗਦਾ ਯੋਗ ਹੁੰਦੀ ਹੋਈ ਬੱਲੇ ਬੱਲੇ ਤੇ ਸ਼ਾਹ ਮਹਿਕ ਪੱਤਰ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਰਪੰਚ ਸਾਹਿਬਾਨਾਂ ਦਾ, ਸਾਰੀਆਂ ਸਤਿਕਾਰਯੋਗ ਹਸਤੀਆਂ ਦਾ ਬਹੁਤ ਬਹੁਤ ਧੰਨਵਾਦ। ਮਹਿਕ ਸੁੱਗਾ ਸਾਹਿਬ ਇਹ ਪੱਤਰ ਮਹਿਕ।
ਆਏ ਪੇਪਰ ਸਿੰਘ ਦਾ ਪੁੱਤਰ ਤੱਕ ਦੇ ਖੇਡ ਮੈਦਾਨ 'ਚ ਰੇਡ ਪਾ ਰਿਹਾ। ਦੂਜੀ ਸਾਈਡ ਤੇ ਕਹਿੰਦੇ ਬਾਬੇ ਬਲਦੇਵ ਨੇ ਢੇਰੀ ਵਾਲੀ ਵੀ ਖੇਡੀ ਹੈ, ਕੋਈ ਦੀ ਟੀਮ ਹੋਵੇਗੀ। ਦੂਜੀ ਸਾਈਡ ਤੇ ਲਾਲੀ ਸਿੱਧੂ ਨੱਥੂ ਚੱਕ ਦੀ ਔਰ ਜੱਗੇ ਸਿੱਧੂ ਉਹਨਾਂ ਦੀ ਟੀਮ ਹੋਵੇਗੀ, ਮਿੱਠੀ ਸਿੱਧੂ ਉਹਨਾਂ ਦੀ ਟੀਮ, ਬਾਬਾ ਬਿਸ਼ਨ ਲਾਲ ਜੀ ਸਪੋਰਟਸ ਕਲੱਬ ਸੁਰ ਸਿੰਘ ਦੀ ਟੀਮ ਤੇ ਬੈਕੇ ਦੀਆਂ ਟੀਮਾਂ ਦੇ ਵਿਚਾਲੇ ਭਰਾ ਕਹਿੰਦੇ ਮੱਖਣ ਸੰਧੂ, ਸਰਦਾਰ ਬਿਕਰਮਜੀਤ ਸਿੰਘ ਜੀ ਸੰਧੂ ਦਾ ਪੁੱਤ ਔਰ ਸੁਰ ਸਿੰਘਿਆ ਬੱਬਾ ਟਰਾਈ ਕਰਦਾ ਪਰ ਕਿੱਥੇ ਲੋਟ ਆਉਂਦਾ ਕਾਮਰੇਟਾਂ ਦਾ ਪੁੱਤਰ। ਉਹ ਗਿਆ ਮੱਖਣ ਸੰਧੂ। ਖੇਡ ਮੈਦਾਨ 'ਚ ਗੱਭਰੂ ਜਿਹੜਾ ਰੇਡ ਪਾਉਣ ਨੂੰ ਵਧਿਆ ਹੋਇਆ ਹੈ ਕਿ ਜੇ ਕੱਟਣੀ ਹੋਵੇ ਦੁਸ਼ਮਣੀ ਕਿਸੇ ਦੇ ਮੋਢੇ ਤੇ ਰੱਖ ਚਲਾਈਏ ਨਾ, ਭੈਣ ਯਾਰ ਦੀ ਨਾਲ ਕਦੇ ਵੀ ਯਾਰੀ ਲਾਈਏ ਨਾ। ਉਹ ਜ਼ਹਿਰ ਸੱਪ ਦੀ ਨਹੀਂ ਛੱਡਦੀ, ਬੰਦਾ ਮਾਰ ਮਕਾਉਂਦੀ ਆ, ਪੈਂਦੇ ਦਿਸਣ ਪਟਾਕੇ ਸੁੱਖਿਆ।
ਜਦੋਂ ਜਵਾਨੀ ਆਉਂਦੀ ਹੈ।
ਹਰਜੀਤ ਸਿੰਘ ਸਰਪੰਚ ਸਾਹਿਬ, ਤੁਸੀਂ ਸਾਡੇ ਸਰਕਾਰ ਦੇ ਹੋ, ਬਹੁਤ ਬਹੁਤ ਧੰਨਵਾਦ। ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਚਮਕੌਰ ਸਿੰਘ ਪੰਛੀ ਸਾਡਾ ਵੀਰ ਅੱਜ ਪ੍ਰਧਾਨ ਨਹੀਂ, ਅਜੇ ਮੋਟਰ ਗੈਰਜ ਵਾਲੇ ਸੇਵਾਦਾਰ ਬਣ ਕੇ ਆਇਆ ਹੈ। ਆਓ ਸਾਹਮਣੇ ਟੱਕਰ, ਇੱਕ ਪਾਸੇ ਲਾਡੀ ਸਭਰਾ ਤੇ ਜੱਗੂ ਆ ਚੋਲਾ ਸਾਹਿਬ ਦੀ ਧਰਤੀ ਦਾ ਚਿੱਟੇ ਦਾ ਫਰਾਕ ਲੱਗਦਾ ਏ। ਇਹ ਆਇਓ ਮੇਰੇ ਰੱਬਾ, ਸੁੱਖਾ ਸਾਹਿਬ ਰੌਲਾ ਜਿਹਾ ਪਈ ਜਾਂਦਾ।
ਇਹ ਸਰਕਾਰੇ ਫਲ ਦਾ ਚੇਲਾ ਜਗਵੀਰ ਸਿੰਘ ਜੀ ਮੈਂਬਰ ਭੈਣੀ ਮੱਸਾ ਸਿੰਘ, ਆਓ ਯਾਰਾਂ ਦੇ ਯਾਰ ਨੇ ਜਿਨ੍ਹਾਂ ਨੇ ਇੱਕ ਹਜ਼ਾਰ ਦੇ ਵੱਡੇ ਮਾਣ ਸਾਡੇ ਬਹੁਤ ਸਤਿਕਾਰਯੋਗ ਹੈ ਸਰਦਾਰ ਜਸਵਿੰਦਰ ਸਿੰਘ ਜੀ ਜੱਸ ਸਰਪੰਚ।
ਸੰਧੂਆਂ ਦਾ ਮੱਖਣ, ਮੱਖਣ ਸੰਧੂ ਮੱਖੀ ਕਲਾਂ ਵਾਲਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਰਪ ਦੇ ਮੈਦਾਨਾਂ ਵਿੱਚ ਧੁੰਮ ਪਾਉਣ ਵਾਲਾ ਅੱਜ ਮੱਖੀ ਕਲਾਂ, ਅੱਜ ਮੱਖੀ ਕਲਾਂ ਵਾਲਾ ਚੂਗ ਪਿੰਡ ਵਿੱਚ ਆਇਆ ਹੋਇਆ ਹੈ। ਪ੍ਰਭ ਧਾਲੀਵਾਲ ਜੀ ਵੇਖੋ, ਆਹ ਟੱਕਰ ਸਿਰੇ ਦੀ ਹੈ। ਇੱਕ ਪਾਸੇ ਸੁੱਖ ਪੰਘਾਲੇ ਦੀ ਧਰਤੀ ਦਾ ਪਿੰਡ ਦੇ ਸਾਰ ਲੱਗਦਾ ਜੋਰ ਉਖੜਦੇ ਪੈਰ ਨੰਬਰ ਮੱਖਣ ਦਾ ਮੱਖਣ ਤਾੜੀਆਂ ਵੱਜੀਆਂ।
ਆਓ ਲਲਕਾਰੇ ਵੱਜਦੇ ਨੇ, ਭੰਗੜੇ ਪੈਂਦੇ ਨੇ, ਲਲਕਾਰੇ ਵੱਜਦੇ ਨੇ, ਭੰਗੜੇ ਪੈਂਦੇ ਨੇ। ਲਓ ਖੇਡ ਮੈਦਾਨ 'ਚ ਕਹਿੰਦੇ ਨਵੇਂ ਪਿੰਡੀਆਂ ਦੇ ਫਰੰਦੀਪੁਰੀਆ। ਆਓ ਇੱਕ ਹਜ਼ਾਰ ਦਾ, ਆਓ ਇੱਕ ਹਜ਼ਾਰ ਦਾ ਜੱਫਾ।